ਕੀ ਹਾਲ ਪ੍ਰਧਾਨ ਜੀ?
ਤੇ ਵੱਡੀ ਖਬਰ ਫਿਰੋਜ਼ਪੁਰ ਤੋਂ ਆ ਰਹੀ ਹੈ, ਜਿੱਥੇ ਕਿ ਬੀਕਾਨੇਰ ਨਹਿਰ ਵਿੱਚ ਕਰੀਬ 35 ਫੁੱਟ ਤੋਂ 40 ਫੁੱਟ ਚੌੜਾ ਪਾੜ ਪੈ ਗਿਆ ਹੈ, ਜਿਸ ਕਾਰਨ ਪਾਣੀ ਵੱਡੀ ਮਾਤਰਾ ਵਿੱਚ ਖੇਤਾਂ ਅਤੇ ਘਰਾਂ ਤੱਕ ਪਹੁੰਚ ਗਿਆ ਹੈ, ਜਿਸ ਤੋਂ ਬਾਅਦ ਲੋਕਾਂ ਵਿੱਚ ਸਹਿਮ ਦਾ ਮਾਹੌਲ ਹੈ। ਹਾਲਾਂਕਿ ਪਿੰਡ ਵਾਸੀਆਂ ਨੇ ਇਸ ਲਈ ਪ੍ਰਸ਼ਾਸਨ ਤੇ ਇਲਜ਼ਾਮ ਲਾਏ ਨੇ, ਪਰ ਦੂਜੇ ਪਾਸੇ ਕਿਹਾ ਜਾ ਰਿਹਾ ਹੈ ਕਿ ਨਹਿਰ ਦਾ ਕੰਢਾ ਕਮਜ਼ੋਰ ਹੋਣ ਕਾਰਨ ਇਹ ਪਾੜ ਪਿਆ ਹੈ। ਜੀ ਹਾਂ, ਇਹ ਤਸਵੀਰਾਂ 'ਚ ਸਾਫ਼ ਦੇਖਿਆ ਜਾ ਸਕਦਾ ਹੈ ਕਿ ਕਿਵੇਂ ਤੇਜ਼ ਰਫ਼ਤਾਰ ਪਾਣੀ ਖੇਤਾਂ ਅਤੇ ਪਿੰਡਾਂ ਵੱਲ ਨੂੰ ਵਧ ਰਿਹਾ ਹੈ, ਜਿਸ ਤੋਂ ਬਾਅਦ ਇਲਾਕਾ ਵਾਸੀ ਨਹਿਰ ਤੇ ਇਕੱਠੇ ਹੋ ਗਏ ਨੇ ਅਤੇ ਆਪਣੀ ਪੱਧਰ ਤੇ ਪਾੜ ਨੂੰ ਪੂਰਨ ਦੀਆਂ ਕੋਸ਼ਿਸ਼ਾਂ 'ਚ ਲੱਗ ਗਏ ਨੇ, ਪਰ ਪ੍ਰਸ਼ਾਸਨ ਦਾ ਹਾਲੇ ਤੱਕ ਕੋਈ ਵੀ ਅਧਿਕਾਰੀ ਮੌਕੇ ਤੇ ਨਹੀਂ ਪਹੁੰਚਿਆ ਹੈ।
ਕੀ ਹਾਲ ਪ੍ਰਧਾਨ ਜੀ? ਕਿਵੇਂ ਧੰਮਿਆ?
ਤੇ ਫਿਰੋਜ਼ਪੁਰ ਦੇ ਪਿੰਡ ਲੂਥਰ ਦੇ ਕੋਲ ਇਹ ਪਾੜ ਪਿਆ ਹੈ, ਜਿੱਥੇ ਕਿ ਬੀਕਾਨੇਰ ਨਹਿਰ ਵਿੱਚ ਕਰੀਬ 35 ਤੋਂ 40 ਫੁੱਟ ਚੌੜਾ ਪਾੜ ਪੈ ਗਿਆ, ਜਿਸ ਕਾਰਨ ਪਾਣੀ ਆਸ-ਪਾਸ ਦੇ ਖੇਤਾਂ ਅਤੇ ਘਰਾਂ ਵਿੱਚ ਵੜਦਾ ਦਿਖਾਈ ਦਿੱਤਾ, ਜਿਸ ਨਾਲ ਕਿਸਾਨਾਂ ਦਾ ਵੀ ਕਾਫੀ ਵੱਡਾ ਨੁਕਸਾਨ ਹੋਣ ਦਾ ਖਦਸ਼ਾ ਜਤਾਇਆ ਜਾ ਰਿਹਾ ਹੈ। ਝੋਨੇ ਦੀ ਪਨੀਰੀ ਅਤੇ ਪਸ਼ੂਆਂ ਲਈ ਬੀਜਿਆ ਹਰਾ ਚਾਰਾ ਆਦਿ ਤਬਾਹ ਹੋਣ ਦਾ ਖਦਸ਼ਾ ਜਤਾਇਆ ਗਿਆ ਹੈ। ਇਸ ਵਿਚਾਲੇ ਹੁਣ ਕਿਸਾਨਾਂ ਨੇ ਸਰਕਾਰ ਤੇ ਭੜਾਸ ਕੱਢੀ ਹੈ, ਉੱਥੇ ਹੀ ਨਹਿਰੀ ਵਿਭਾਗ ਖਿਲਾਫ ਵੀ ਨਹਿਰ ਦੀ ਸਫਾਈ ਨਾ ਕਰਨ ਨੂੰ ਲੈ ਕੇ ਇਲਜ਼ਾਮ ਲਗਾਏ ਨੇ।
ਮੇਰਾ ਨਾਮ ਗੁਰਮੀਤ ਸਿੰਘ ਜੀ। ਇੱਥੇ ਓਵਰਫਲੋ ਹੋ ਗਿਆ ਸਾਰਾ ਪਾਣੀ ਤੇ ਇਹਦੇ ਕਾਰਨ ਇੱਥੋਂ ਥੋੜਾ ਜਿਹਾ ਹੈਗਾ ਸੀ ਨੀਵਾਂ ਥਾਂ ਸੀ, ਇੱਥੋਂ ਪੈ ਗਿਆ ਖਾਰ ਤੇ ਪਾਣੀ ਐ ਨੂੰ ਜਾਣ ਲੱਗਿਆ ਤੇ ਪਿੰਡ ਵਾਲਿਆਂ ਨੇ ਦੇਖਿਆ ਪਾਣੀ ਕਿੱਧਰੋਂ ਆਉਂਦਾ ਪਿਆ। ਉਹ ਪਾਣੀ ਵੀ ਦੇਖਿਆ ਵੀ ਇੱਧਰੋਂ ਨਹਿਰ ਤੋਂ ਐ ਨੂੰ ਜਾ ਰਿਹਾ ਸੀ ਬਹਿ ਕੇ ਸਾਰਾ ਬੰਨ, ਤੇ ਲੋਕਾਂ ਦੀਆਂ ਵਿੱਚ ਫਸਲਾਂ ਵੀ ਖੜੀਆਂ ਹੋਈਆਂ ਤੇ ਪਨੀਰੀਆਂ ਵੀ ਸਾਰੀਆਂ ਡੁੱਬ ਗਈਆਂ।
ਭਾਜੀ, ਕਿੰਨਾ ਕੁ ਇੱਥੇ ਨੁਕਸਾਨ ਹੋਇਆ ਇੱਥੇ?
ਨੁਕਸਾਨ ਤਾਂ ਬਹੁਤ ਸਾਰਾ ਹੋ ਗਿਆ। ਦੇਖ ਲਓ ਇੱਥੋਂ ਮੇਰੇ ਹਿਸਾਬ ਚੋਂ ਨਾ ਕਿ ਸੌਵਾਂ ਦੇ ਹਿਸਾਬ ਨਾਲ ਕਿੱਲੇ ਸਾਰੀ ਫਸਲ ਤਬਾਹ ਹੋ ਗਈ।
ਕੀ ਲੱਗਦਾ ਕਿ ਕਿਤੇ ਨਾ ਕਿਤੇ ਇਹਦੀ ਸਫਾਈ ਹੁੰਦੀ ਤਾਂ ਇਹ ਨੁਕਸਾਨ ਨਾ ਹੁੰਦਾ?
ਇਹ ਸਫਾਈ ਇੱਥੇ ਲੱਗੀ ਨਹੀਂ ਹੈ ਜੇਸੀਬੀ, ਪਤਾ ਨਹੀਂ ਹੁਣ ਇਹਨਾਂ ਦੀ ਨਿਗਹਿਲੀ ਸੀ ਕੁਛ, ਇਹਨਾਂ ਨਿਗਹਿਲੀ ਕਾਰਨ ਕੰਮ ਹੋਇਆ ਹੈ।
ਕਿਸਾਨਾਂ ਮੁਤਾਬਕ ਨਹਿਰ ਵਿੱਚ ਕੋਈ ਵੀ ਸਫਾਈ ਨਹੀਂ ਕੀਤੀ ਗਈ ਅਤੇ ਅਚਾਨਕ ਨਹਿਰ ਵਿੱਚ ਪਾਣੀ ਛੱਡ ਦਿੱਤਾ ਗਿਆ, ਜਿਸ ਕਾਰਨ ਨਹਿਰ ਦਾ ਕੰਢਾ ਕਮਜ਼ੋਰ ਸੀ ਅਤੇ ਉੱਥੋਂ ਹੀ ਪਾਣੀ ਜ਼ਿਆਦਾ ਹੋਣ ਕਾਰਨ ਪਾੜ ਪੈ ਗਿਆ ਅਤੇ ਪਾਣੀ ਦੇ ਵਹਾਅ ਕਾਰਨ ਇਹ ਪਾੜ ਲਗਾਤਾਰ ਵਧਦਾ ਜਾ ਰਿਹਾ ਹੈ। ਕਰੀਬ 35 ਤੋਂ 40 ਫੁੱਟ ਤੱਕ ਇਹ ਪਾੜ ਪਹੁੰਚ ਚੁੱਕਿਆ ਹੈ ਅਤੇ ਜੇਕਰ ਇਸ ਨੂੰ ਜਲਦੀ ਨਾ ਪੂਰਿਆ ਗਿਆ ਤਾਂ ਇਹ ਹੋਰ ਵੀ ਵੱਡਾ ਹੋ ਜਾਵੇਗਾ। ਨਹਿਰ ਉੱਪਰ ਤੱਕ ਭਰ ਕੇ ਚੱਲ ਰਹੀ ਹੈ, ਪਰ ਇਸ ਦੇ ਕੰਢੇ ਕੱਚੇ ਹੋਣ ਕਾਰਨ ਇਹ ਪਾੜ ਪੈ ਗਿਆ ਹੈ। ਫਿਲਹਾਲ ਇਲਾਕਾ ਵਾਸੀ ਆਪਣੇ ਪੱਧਰ ਤੇ ਇਸ ਨੂੰ ਪੂਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ, ਪਰ ਪਾੜ ਵੱਡਾ ਹੋਣ ਕਾਰਨ ਇਸ ਨੂੰ ਬੰਦ ਕਰਨਾ ਬੇਹੱਦ ਮੁਸ਼ਕਿਲ ਹੋ ਰਿਹਾ ਹੈ। ਉੱਥੇ ਹੀ ਇਲਾਕਾ ਵਾਸੀਆਂ ਨੇ ਪ੍ਰਸ਼ਾਸਨ ਤੋਂ ਮਦਦ ਦੀ ਗੁਹਾਰ ਵੀ ਲਗਾਈ ਹੈ।
ਮੇਹਰ ਸਿੰਘ ਹੈ ਤੇ ਪਿੰਡ ਹਸਤੇ ਕੇ, ਤੇ ਅਚਾਨਕ ਹੀ ਨਹਿਰ ਜ਼ਿਆਦਾ ਚੜ੍ਹ ਗਈ ਸੀ ਵਜੂਦ ਤੋਂ ਬਾਹਰ ਹੀ, ਤੇ ਘੱਟੋ ਘੱਟ ਵੀ 25 ਕਿੱਲਿਆਂ ਦਾ ਨੁਕਸਾਨ ਹੋ ਗਿਆ ਤੇ ਪਨੀਰੀਆਂ ਪਨੂਰੀਆਂ ਡੁੱਬ ਗਈਆਂ ਨੇ।
ਕੀ ਕਾਰਨ ਬਣੇ ਨੇ, ਕੁਝ ਪਤਾ ਲੱਗਿਆ ਅਜੇ ਤੱਕ?
ਨਹੀਂ ਨਹੀਂ, ਕੁਛ ਨਹੀਂ ਪਤਾ ਲੱਗਾ ਜੀ।
ਕੋਈ ਪ੍ਰਸ਼ਾਸਨ ਦਾ ਅਧਿਕਾਰੀ ਕੋਈ ਇੱਥੇ ਆਇਆ ਜਾਇਜ਼ਾ ਕਰਨ?
ਨਾ ਜੀ ਨਾ, ਨਾ ਨਾ, ਕੋਈ ਪਤਾ ਨਹੀਂ ਲੱਗਾ ਜੀ। ਠੀਕ ਹੈ।
ਕਿੰਨਾ ਕੁ ਨੁਕਸਾਨ ਹੋਇਆ ਅਜੇ ਤੱਕ?
ਹਾਂ ਨਹੀਂ, 25-30 ਕਿੱਲਿਆਂ ਦਾ ਨੁਕਸਾਨ ਹੋ ਹੀ ਗਿਆ, ਜ਼ਿਆਦਾ ਹੋ ਗਿਆ ਹੋਵੇ, ਕਿਉਂਕਿ ਲਾਏ ਲੋਕੀ ਲੱਗੇ ਹੋਏ ਤਾਜ਼ਾ ਤਾਜ਼ਾ ਤੇ ਕੰਮ।
ਕਿੰਨੇ ਕੁ ਵਜੇ ਤੁਹਾਨੂੰ ਪਤਾ ਲੱਗਿਆ ਸੀਗਾ ਕਿ ਇਹ ਬੰਨ ਟੁੱਟ ਚੁੱਕਾ?
ਸਾਨੂੰ ਤਾਂ ਮੈਂ ਤਾਂ ਗੁਰਦੁਆਰੇ ਆਇਆ ਹਾਂ 5:30 ਵਜੇ, ਤੇ ਉਦੋਂ ਨਹਿਰਾਂ ਦੇ ਕਹਿੰਦੇ ਪਏ ਨਹਿਰ ਟੁੱਟ ਗਈ, ਤੇ ਉਸ ਨੇ ਅਸੀਂ ਇੱਧਰ ਨੂੰ ਆ ਗਏ ਦੁਬਾਰਾ।
ਕਿੰਨੇ ਕੁ ਪਿੰਡਾਂ ਦੇ ਵਿੱਚ ਇਹਨੇ ਨੁਕਸਾਨ ਕੀਤਾ, ਕਿੰਨੀ ਕੁ ਪੈਲੀਆਂ ਦੇ ਵਿੱਚ ਨੁਕਸਾਨ ਕੀਤਾ? ਕਿਉਂਕਿ ਇਹ ਬਿਜਾਈ ਦਾ ਸੀਜ਼ਨ ਹੈ, ਬਿਜਾਈ ਚੱਲਦੀ ਪਈ ਹੈ, ਕਿੰਨਾ ਕੁ ਵੱਡਾ ਲੱਗਦਾ ਕਿ?
ਆਹ ਹਿਸਾਬ ਲਾ ਲਓ। ਹਾਂਜੀ, ਆਹ ਤੁਹਾਡੇ ਸਾਹਮਣੇ ਹੀ ਵੇਖ ਲਓ ਕਿੰਨਾ ਹੋਇਆ ਪਿਆ ਨੁਕਸਾਨ, ਪਨੀਰੀਆਂ ਪਨੂਰੀਆਂ। ਹਾਂਜੀ।
ਤਾਂ ਦੱਸ ਦਈਏ ਕਿ ਪੰਜਾਬ ਵਿੱਚ ਝੋਨੇ ਦੀ ਬਿਜਾਈ ਸ਼ੁਰੂ ਹੋ ਚੁੱਕੀ ਹੈ। ਇਸ ਦੌਰਾਨ ਨਹਿਰਾਂ ਵਿੱਚ ਪਾਣੀ ਛੱਡਿਆ ਜਾਣ ਲੱਗਿਆ ਹੈ, ਪਰ ਜਿੱਥੇ-ਜਿੱਥੇ ਵੀ ਕੱਚੀਆਂ ਨਹਿਰਾਂ ਨੇ ਉਹਨਾਂ ਦੇ ਟੁੱਟਣ ਦਾ ਖਦਸ਼ਾ ਬਣਿਆ ਹੋਇਆ ਹੈ। ਦੂਜੇ ਪਾਸੇ ਇਲਾਕਾ ਵਾਸੀਆਂ ਦਾ ਇਹ ਵੀ ਕਹਿਣਾ ਹੈ ਕਿ ਨਹਿਰਾਂ ਦੀ ਸਫਾਈ ਨਹੀਂ ਕੀਤੀ ਗਈ। ਅਜਿਹੇ ਵਿੱਚ ਅਜਿਹੀਆਂ ਘਟਨਾਵਾਂ ਪੰਜਾਬ 'ਚ ਆਉਂਦੇ ਦਿਨਾਂ 'ਚ ਹੋਰ ਵੀ ਦੇਖਣ ਨੂੰ ਮਿਲ ਸਕਦੀਆਂ ਨੇ। ਅਜਿਹੇ ਵਿੱਚ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਨਹਿਰਾਂ ਦੀ ਸਫਾਈ ਕੀਤੀ ਜਾਵੇ ਜਾਂ ਫਿਰ ਨਹਿਰਾਂ ਦੇ ਕੰਢਿਆਂ ਨੂੰ ਪੱਕਾ ਕੀਤਾ ਜਾਵੇ ਤਾਂ ਕਿ ਲੋਕਾਂ ਦਾ ਹੋਣ ਵਾਲਾ ਨੁਕਸਾਨ ਬਚਾਇਆ ਜਾ ਸਕੇ, ਕਿਉਂਕਿ ਕਿਸਾਨਾਂ ਵੱਲੋਂ ਵੱਡੀ ਪੱਧਰ ਤੇ ਝੋਨੇ ਦੀ ਬਿਜਾਈ ਕੀਤੀ ਜਾਵੇਗੀ। ਖੇਤ ਲਗਭਗ ਬਿਜਾਈ ਲਈ ਤਿਆਰ ਹੋ ਚੁੱਕੇ ਨੇ, ਪਨੀਰੀਆਂ ਬਣ ਕੇ ਤਿਆਰ ਹੋ ਚੁੱਕੀਆਂ ਨੇ। ਅਜਿਹੇ ਵਿੱਚ ਜੇਕਰ ਹੁਣ ਨੁਕਸਾਨ ਹੁੰਦਾ ਹੈ ਤਾਂ ਇਸ ਦਾ ਖਾਮਿਆਜ਼ਾ ਪੂਰੇ ਸੀਜ਼ਨ ਲਈ ਕਿਸਾਨਾਂ ਨੂੰ ਭੁਗਤਣਾ ਪੈ ਸਕਦਾ ਹੈ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, Central Punjab TV.